ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਿਹਾ ਪੰਜਾਬ ਸਰਕਾਰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਵੱਡਾ ਬਲੀਦਾਨ ਸੀ ਉਹਨਾਂ ਦਾ ਔਰ ਉਹਨਾਂ ਦੀ ਕਿਰਪਾ ਦੇ ਸਿਰ ਤੇ ਹੀ ਸਰਕਾਰਾਂ ਚੱਲਦੀਆਂ, ਉਹਨਾਂ ਦੀ ਕਿਰਪਾ ਦੇ ਸਿਰ ਤੇ ਹੀ ਸਾਰੇ ਕੰਮਕਾਰ ਕਰਦੇ ਆ ਔਰ ਉਹਨਾਂ ਨੇ ਪੂਰੀ ਦੁਨੀਆ ਲਈ ਇੱਕ ਮਿਸਾਲ ਨੇ ਕਿ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਤੇ ਧਰਮ ਨੂੰ ਬਚਾਇਆ। ਸੋ ਅਸੀਂ ਸਾਰੇ ਉਹਨਾਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਨਮਨ ਕਰਦੇ ਹਾਂ, ਸਿਰ ਝੁਕਾਉਂਦੇ ਹਾਂ ਔਰ 350 ਸਾਲਾ ਜਿਹੜਾ ਅੱਜ ਦਿਹਾੜਾ, ਉਹਦੇ ਇਵਜ ਦੇ ਵਿੱਚ ਜਿਹੜਾ ਆ ਵਿਸ਼ਾਲ ਨਗਰ ਕੀਰਤਨ ਸਾਹਿਬ ਆ ਰਹੇ ਆ ਔਰ ਸਾਰੇ ਉਹਨਾਂ ਦੇ ਸਵਾਗਤ ਲਈ ਖੜ੍ਹੇ ਆ।
ਸਰ, ਨਗਰ ਕੀਰਤਨ ਕਿੱਥੋਂ ਲੈ ਕੇ ਕਿੱਥੋਂ ਤੱਕ?
ਫਰੀਦਕੋਟ ਤੋਂ ਚੱਲੇ ਆ ਜੀ ਅੱਜ ਔਰ ਫਿਰੋਜ਼ਪੁਰ ਸਿਟੀ ਚੋਂ ਹੁੰਦਾ ਹੋਇਆ ਇਹ ਵਾਇਆ ਮੋਗਾ, ਲੁਧਿਆਣੇ ਇਹਨਾਂ ਦਾ ਰਾਤ ਨੂੰ ਸਟੇ ਆ। ਇਹਨਾਂ ਨੇ ਅਨੰਦਪੁਰ ਸਾਹਿਬ ਪਹੁੰਚਣਾ।
ਦਿਹਾੜੇ ਦੇ ਉੱਪਰ ਕੀ ਕਹੋਗੇ, ਅੱਜ ਇੱਥੇ ਨਗਰ ਕੀਰਤਨ ਆ ਰਿਹਾ ਜੀ?
ਜੀ, ਅੱਜ ਸਵੇਰੇ ਫਰੀਦਕੋਟ ਤੋਂ ਸ਼ੁਰੂ ਹੋ ਕੇ ਸਾਡੇ ਇੱਥੇ ਗੋਨੇਵਾਲ ਗੁਰਦੁਆਰਾ ਸਾਹਿਬ ਤੋਂ ਅਸੀਂ ਰਿਸੀਵ ਕੀਤਾ ਹੈ ਨਗਰ ਕੀਰਤਨ ਨੂੰ। ਤੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਉਪਲਕਸ਼ 'ਚ ਸਾਡੀ ਬਹੁਤ ਇਹ ਮਾਣ ਦੀ ਗੱਲ ਹੈ ਸਾਡੇ ਲਈ ਕਿ ਸਾਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਕਿ ਅਸੀਂ ਨਗਰ ਕੀਰਤਨ ਦਾ ਸਵਾਗਤ ਫਿਰੋਜ਼ਪੁਰ ਵਿਖੇ ਕਰ ਰਹੇ ਹਾਂ। ਹਾਲ ਦੀ ਘੜੀ ਜਿਹੜੇ ਆਪਣੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਹੈ, ਇੱਥੇ ਮੇਨ
ਬਾਬਾ ਲੱਖਾ ਸਿੰਘ ਜੀ ਜੋ ਉਹਨਾਂ ਵੱਲੋਂ
ਤੇ ਮੇਨ ਇੱਥੇ ਸਵਾਗਤ ਕੀਤਾ
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਜਾ ਰਿਹਾ ਹੈ, ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਹਿੰਦ ਦੀ ਚਾਦਰ ਮਹਾਨ ਗੁਰੂ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਨਾਲ ਸ਼ਹੀਦੀ ਪ੍ਰਾਪਤ ਕਰਨ ਵਾਲੇ ਭਾਈ ਮਤੀ ਦਾਸ, ਭਾਈ ਮਨੀ ਦਾਸ ਤੇ ਭਾਈ ਦਿਆਲਾ ਜੀ ਦੇ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 350 ਸਾਲਾ ਪੰਜਾਬ ਸਰਕਾਰ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਧਾਰਮਿਕ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਨੇ। ਉਸੇ ਹੀ ਲੜੀ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਜੋ ਫਰੀਦਕੋਟ ਤੋਂ ਚੱਲ ਕੇ ਫਿਰੋਜ਼ਪੁਰ ਪਹੁੰਚ ਰਿਹਾ, ਉਹਦੇ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਸਰਕਾਰੀ ਜਿਹੜੀਆਂ ਸੰਸਥਾਵਾਂ ਨੇ, ਉਹ ਅੱਜ ਇਸ ਨਗਰ ਕੀਰਤਨ ਦੇ ਸਵਾਗਤ ਦੇ ਲਈ ਖੜ੍ਹੀਆਂ ਨੇ। ਸਾਡੇ ਸਕੂਲੀ ਬੱਚਿਆਂ ਦਾ ਬੈਂਡ ਹੈ, NCC ਦੇ ਬੱਚੇ ਹੈ ਤੇ ਹੋਰ ਧਾਰਮਿਕ ਜਿਹੜੇ ਸ਼ਬਦ ਵਗੈਰਾ ਗਾ ਕੇ ਬੱਚੇ ਜਿਹੜੇ ਨੇ ਉਹ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਨੇ। ਔਰ ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ, ਬੱਚਿਆਂ ਨੂੰ ਮਹਾਨ ਗੁਰੂ ਤੇਗ ਬਹਾਦਰ ਜੀ ਦੇ ਤੇ ਉਹਨਾਂ ਦੇ ਜਿਹੜੇ ਨਾਲ ਸ਼ਹਾਦਤ ਪ੍ਰਾਪਤ ਕਰਨ ਵਾਲੇ ਉਹਨਾਂ ਦੇ ਸੇਵਕ ਨੇ ਭਾਈ ਮਤੀ ਦਾਸ, ਭਾਈ ਮਨੀ ਦਾਸ ਤੇ ਦਿਆਲਾ ਜੀ ਦੇ, ਉਹਨਾਂ ਦੇ ਜੀਵਨ ਬਾਰੇ ਵੀ ਬੱਚਿਆਂ ਨੂੰ ਜਿਹੜੀ ਆ ਉਹ ਜਾਣਕਾਰੀ ਦਿੱਤੀ ਜਾ ਰਹੀ ਹੈ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂ, ਜਿਹੜੇ ਇਹ ਸਾਡੇ ਲਈ ਬੜੇ ਫਖਰ ਤੇ ਮਾਣ ਵਾਲੀ ਗੱਲ ਹੈ, ਜਿਹੜਾ ਗੁਰੂ ਸਾਹਿਬ ਦਾ 350 ਸਾਲਾ ਦਿਵਸ ਮਨਾਇਆ ਜਾ ਰਿਹਾ। ਇਹਦੇ ਤੇ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਥਾਵਾਂ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਜਿਹੜੇ ਨੇ ਉਹ ਵੀ ਅਨੰਦਪੁਰ ਸਾਹਿਬ ਲਈ ਪਧਾਰ ਰਹੇ ਨੇ। ਤੇ ਅੱਜ ਸਾਡੇ ਕੋਲ ਇੱਥੇ ਫਿਰੋਜ਼ਪੁਰ ਵਿੱਚ ਇੱਕ ਨਗਰ ਕੀਰਤਨ ਜਿਹੜਾ ਉਹਨਾਂ ਦਾ ਆਵੇਸ਼ ਹੋਇਆ, ਉਹ ਜਿਹੜਾ ਕਿ ਫਰੀਦਕੋਟ ਤੋਂ ਚੱਲਿਆ ਤੇ ਹੁਣ ਸਾਡੇ ਕੋਲ ਗੁੱਲੇਵਾਲ ਜਿਹੜਾ ਰਸਤੇ 'ਚ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਉੱਥੋਂ ਤੱਕ ਪਹੁੰਚ ਗਿਆ। ਹੋਪਫੁਲੀ ਅੱਧੇ ਪੌਣੇ ਘੰਟੇ 'ਚ ਸਾਡੇ ਕੋਲ ਆ ਜਾਏਗਾ। ਤੇ ਅਸੀਂ ਆਪਣੇ ਵੱਲੋਂ ਪੂਰੀ ਸ਼ਰਧਾ ਨਾਲ ਜਿਹੜੀਆਂ ਸਾਰੀਆਂ ਤਿਆਰੀਆਂ ਕੀਤੀਆਂ, ਜੋ ਵੀ ਮਤਲਬ ਅਸੀਂ ਤਿਲ ਫੁੱਲ ਜਾਂ ਵੱਧ ਤੋਂ ਵੱਧ ਅਸੀਂ ਜਿਹੜੀ ਸੇਵਾ ਕਰ ਸਕਦੇ ਸੀ ਐਡਮਿਨਿਸਟ੍ਰੇਸ਼ਨ ਵੱਲੋਂ, ਲੋਕਾਂ ਵੱਲੋਂ, ਲੋਕਾਂ ਦਾ ਸਹਿਯੋਗ ਨਾਲ ਅਸੀਂ ਆਪਣੇ ਵੱਲੋਂ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਪ੍ਰੋਪਰ ਕੀਤੀਆਂ ਨੇ।
ਸਰ, ਇਸ ਦੇ ਸਕੂਲੀ ਬੱਚਿਆਂ ਨੇ, ਕਿੰਨੇ ਸਕੂਲੀ ਬੱਚਿਆਂ ਨੇ ਭਾਗ ਲਿਆ ਇਸ ਸੇਵਾ ਨੂੰ?
ਅਸੀਂ ਸਕੂਲਾਂ ਵਾਲਿਆਂ ਨੂੰ ਸਿਰਫ ਇੱਕ ਜਨਰਲ ਆਫਰ ਦਿੱਤੀ ਸੀ ਵੀ ਜਿੰਨੇ ਤੁਸੀਂ ਬੱਚੇ ਭੇਜ ਸਕਦੇ ਹੋ ਭੇਜੋ, ਤੇ ਮੇਰੇ ਮੁਤਾਬਕ 1000 ਤੋਂ ਲੈ ਕੇ 1200 ਜਿਹੜੇ ਆ ਵੱਖ-ਵੱਖ ਸਕੂਲਾਂ ਤੋਂ ਬੱਚੇ ਆਏ ਨੇ, ਜਿਨ੍ਹਾਂ ਕੋਲੋਂ ਅਸੀਂ ਗੁਰੂ ਮਹਾਰਾਜ ਦੇ ਜਿਹੜੇ ਨੇ ਬਸ ਉਹਨਾਂ ਨੂੰ ਫੁੱਲ ਜਿਹੜੇ ਆ ਉਹ ਜਿਹੜੇ ਨੇ ਉਹ ਭੇਂਟ ਕਰਾਵਾਂਗੇ। ਤੇ ਮਤਲਬ ਇੱਕ ਸਤਿਕਾਰ ਵਜੋਂ ਅਸੀਂ ਇਹ ਸਾਰੇ ਜਿਹੜੇ ਨੇ ਬੱਚੇ ਇਹਨਾਂ ਨੂੰ ਬੁਲਾਇਆ।
ਸਰ, ਪਿਛਲੇ ਦਿਨੀਂ ਸਰਕਾਰ ਵੱਲੋਂ ਲਾਈਟਿੰਗ ਸ਼ੋਅ ਵੀ ਕਰਵਾਇਆ ਗਿਆ, ਹੁਣ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਅੱਗੇ ਵੀ ਇਹ ਹੋਰ ਵੀ ਧਾਰਮਿਕ ਉਪਰਾਲੇ
25 ਤਰੀਕ ਤੱਕ ਜਿਹੜੇ ਫੰਕਸ਼ਨਸ ਨੇ ਜੀ ਅਨੰਦਪੁਰ ਸਾਹਿਬ 'ਚ ਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਤੇ ਉਹ ਅਲੱਗ-ਅਲੱਗ ਫੰਕਸ਼ਨ ਨੇ, ਜਿਵੇਂ ਹੁਣ ਸੈਸ਼ਨ ਵੀ ਇੱਕ ਚੱਲਣਾ। ਤੇ ਸੋ ਸਰਕਾਰ ਤਾਂ ਆਪਣੇ ਵੱਲੋਂ ਵੱਧ ਤੋਂ ਵੱਧ ਜਿਹੜਾ ਜ਼ੋਰ ਲਾ ਰਹੀ ਹੈ ਇਸ ਚੀਜ਼ ਵਿੱਚ ਤੇ ਲੋਕਾਂ ਦੇ ਵਿੱਚ ਜਿਹੜੀ ਇਹ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਜਿਹੜਾ ਕਿ ਕਹਿ ਲਓ ਵੀ ਪੂਰੇ ਢੰਗ ਨਾਲ ਜਿਹੜਾ ਲੋਕਾਂ ਨੂੰ ਉਹਦਾ ਯਾਦ ਵੀ ਕਰਾਇਆ ਜਾਵੇ ਤੇ ਉਹਦਾ ਜਿਹੜਾ ਮਾਣ ਸਤਿਕਾਰ ਵੀ ਕੀਤਾ ਜਾ ਸਕੇ।
ਸਰ, ਸ਼ਹੀਦੀ ਗੁਰਪੁਰਬ ਨੂੰ ਲੈ ਕੇ 350 ਸਾਲਾਂ ਦੀ ਕੋਈ ਵੀ ਗੁਰਪੁਰਬ ਮਨਾਉਂਦੇ, ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਤੇ ਸਾਡੇ ਵੱਲੋਂ ਇਹੀ ਹੈ ਜੀ, ਹਰ ਇੱਕ ਜੋ ਗੁਰੂ ਸਾਹਿਬ ਦੇ ਪੂਰਨੇ ਪਾਏ ਨੇ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖਿਆਵਾਂ ਦਿੱਤੀਆਂ ਗਈਆਂ, ਉਹਨਾਂ ਤੇ ਪਹਿਰਾ ਦਿੱਤਾ ਜਾਵੇ ਤੇ ਜੋ ਵੀ ਹੈਗਾ ਸੱਚਾ ਸੁੱਚਾ ਇੱਕ ਜੀਵਨ ਜਿਹੜਾ ਉਹ ਜ਼ਿੰਦਗੀ ਬਤੀਤ ਕੀਤੀ ਜਾਵੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਬਹੁਤ ਵਿਸ਼ਾਲ ਨਗਰ ਕੀਰਤਨ, ਵੱਡਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ ਦੇ ਨਾਲ ਫਰੀਦਕੋਟ ਸਾਹਿਬ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਹੋ ਕੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਇਹ ਦਾਖਲ ਹੋ ਚੁੱਕਿਆ ਹੈ। ਔਰ ਇਸ ਸਮੇਂ ਅਸੀਂ ਪਿੰਡ ਰੁਕਣਾ ਬੇਗੂ ਦੀ ਸਾਧ ਸੰਗਤ ਜੀ ਦੇ ਨਾਲ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਦੇ ਬਾਹਰ, ਪਿੰਡ ਦੀ ਪੰਚਾਇਤ। ਮੈਂ ਸਮੂਹ ਪੰਜਾਬ ਵਾਸੀਆਂ ਨੂੰ ਔਰ ਪੰਜਾਬ ਦੀ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਕਿ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, 350ਵੇਂ ਸਾਲ ਇਹਨੂੰ ਹੋ ਗਿਆ ਹੈ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ ਔਰ ਪੰਜਾਬ ਸਰਕਾਰ ਇਹ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਹੈ, ਇਹ ਮਨਾ ਰਹੀ ਹੈ। ਮੈਂ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਆਪਣੇ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਨਾਲ ਲੈ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੋ, ਗੁਰੂ ਘਰ ਦੀਆਂ ਅਸੀਸਾਂ ਪ੍ਰਾਪਤ ਕਰੋ। 23, 24, 25 ਤਰੀਕ ਨੂੰ ਤਿੰਨ ਜਿਹੜਾ ਹੈਗਾ ਦਿਨਾਂ ਦਾ ਇਹ ਸ਼ਹੀਦੀ ਸਮਾਗਮ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ, ਉੱਥੇ ਸੰਗਤਾਂ ਦਾ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਉੱਥੇ ਲੋਕ ਨਤਮਸਤਕ ਹੋਣ ਆ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਸਮੁੱਚੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਸ 350ਵਾਂ ਸਾਲਾ ਸ਼ਹੀਦੀ ਦਿਹਾੜਾ ਹੈ, ਇਹਨੂੰ ਇੱਕ ਯਾਦਗਾਰ ਬਣਾਉਣ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਗੁਰੂ ਘਰ ਦੀਆਂ ਜਿਹੜੀਆਂ ਅਸੀਸਾਂ ਪ੍ਰਾਪਤ ਕਰ ਰਹੇ ਨੇ। ਮੈਂ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਪਹੁੰਚਣ ਤੇ ਜਿੰਨੇ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਆਏ, ਮੈਂ ਉਹਨਾਂ ਸਾਰਿਆਂ ਨੂੰ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦੀ ਹਾਂ। ਔਰ ਆਓ ਸਾਰੇ ਮਿਲ ਕੇ ਆਪਾਂ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਈਏ ਔਰ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।